ਗੱਲਬਾਤ ਕਰੀਏ ਤੇ ਪੰਜਾਬ ਦੇ ਵਿੱਚ ਪਰਲ ਕੰਪਨੀ ਦੀ ਜਿਹੜੀ ਪ੍ਰਾਪਰਟੀ ਉਹ ਲਗਭਗ ਪੱਚੀ ਹਜ਼ਾਰ ਕਰੋੜ ਰੁਪਏ ਦੀ ਹੈ ਜੀ। ਪੱਚੀ ਲੱਖ ਤੋਂ ਲੈ ਕੇ ਤੀਹ ਲੱਖ ਦੇ ਵਿੱਚ ਜਿਹੜੇ ਕਿ ਪੰਜਾਬ ਦੇ ਪੀੜਤ ਲੋਕ ਨੇ, ਜਿਨ੍ਹਾਂ ਦਾ ਅੱਠ ਹਜ਼ਾਰ ਕਰੋੜ ਰੁਪਈਆ, ਸਰਕਾਰ ਚਾਹਵੇ ਤੇ ਖਜ਼ਾਨੇ ਤੇ ਕੋਈ ਭਾਰ ਨਹੀਂ ਪੈਣ ਵਾਲਾ ਹੈਗਾ। ਕੰਪਨੀ ਦੀਆਂ ਪ੍ਰਾਪਰਟੀਆਂ ਵੇਚ ਕੇ ਜਿਹੜਾ ਕਿ ਪੈਸਾ ਦਿੱਤਾ ਜਾਣਾ। ਪਰਲ ਕੰਪਨੀ ਨੇ ਪੰਜ ਕਰੋੜ ਪਚਾਸੀ ਲੱਖ ਲੋਕਾਂ ਦਾ ਪੰਜਾਹ ਹਜ਼ਾਰ ਕਰੋੜ ਰੁਪਈਆ ਦੇਣਾ ਜੀ। ਜਿਹੜੀ ਸੀਬੀਆਈ ਦੀ ਰਿਪੋਰਟ ਹੈ, ਉਹਦੇ ਵਿੱਚ ਜਿਹੜੀ ਕਿ ਦੋ ਲੱਖ ਕਰੋੜ ਦੀ ਪ੍ਰਾਪਰਟੀ ਜਿਹੜੀ ਸੀਬੀਆਈ ਨੇ ਕੱਢੀ ਹੈ ਪਰਲ ਕੰਪਨੀ ਦੀ। ਸਰਕਾਰਾਂ ਦੀਆਂ ਨੀਤਾਂ ਇਹ ਨੇ ਕਿ ਜਿਹੜੀ ਕੰਪਨੀ ਦੀ ਪ੍ਰਾਪਰਟੀ ਹੈ, ਪੀੜਤ ਲੋਕ ਹੌਲੀ ਹੌਲੀ ਜਿਹੜੇ ਕਿ ਠੰਡੇ ਪੈ ਜਾਣ ਔਰ ਇਹ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਸਾਡੇ ਚਹੇਤਿਆਂ ਨੂੰ ਜਾਂ ਸਾਡੇ ਲੋਕਾਂ ਦੇ ਕੋਲੇ ਆ ਜਾਣ ਔਰ ਉਹ ਆਪਣੀਆਂ ਸੱਤ ਪੁਸ਼ਤਾਂ ਦੀ ਇੱਥੋਂ ਜਿਹੜੀ ਕਿ ਪ੍ਰਾਪਰਟੀ ਬਣਾਉਣਾ ਚਾਹੁੰਦੀਆਂ ਨੇ, ਨਾ ਕਿ ਪੀੜਤਾਂ ਨੂੰ ਪੈਸਾ ਦੇਣਾ ਚਾਹੁੰਦੀਆਂ।
ਸੁਖਬੀਰ ਸਿੰਘ ਨੇ ਸਮਗਲਰਸ ਦੀ ਸਾਰੀ ਦੁਨੀਆ ਦੀ ਬਣਾਤੀ ਸੀ, ਜਦੋਂ ਇਹਨਾਂ ਦੀ ਕੰਪਨੀ ਨੇ ਸਾਰਾ ਖਰਚਾ ਝੱਲਿਆ ਕੌਡੀ ਮੈਚਿਸ ਦਾ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਪਰਲ ਕੰਪਨੀ ਦੇ ਪੀੜਤ ਲੋਕਾਂ ਦੇ ਵੱਲੋਂ ਚੋਣਾਂ ਤੋਂ ਪਹਿਲਾਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਪਾਰਟੀ ਨੂੰ ਸਪੋਰਟ ਕਰਨ ਦਾ ਐਲਾਨ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਪੀੜਤ ਲੋਕ ਇਸ ਵਾਰ ਐਮਪੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ShiromaniAkaliDalAmritsar ਨੂੰ ਸਪੋਰਟ ਕਰਨਗੇ। ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਪੀੜਤ ਲੋਕ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਗੱਲਬਾਤ ਕਰੀਏ ਤੇ ਪੰਜਾਬ ਦੇ ਵਿੱਚ ਪਰਲ ਕੰਪਨੀ ਦੀ ਜਿਹੜੀ ਪ੍ਰਾਪਰਟੀ ਉਹ ਲਗਭਗ ਪੱਚੀ ਹਜ਼ਾਰ ਕਰੋੜ ਰੁਪਏ ਦੀ ਹੈ ਜੀ। ਜਿਹੜੀ ਦੇਣਦਾਰੀ ਉਹ ਅੱਠ ਹਜ਼ਾਰ ਕਰੋੜ ਰੁਪਏ ਦੀ ਹੈ ਜੀ। ਪੰਜਾਬ ਦੇ ਜਿਹੜੇ ਪੀੜਤ ਲੋਕ ਨੇ, ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ, ਸੌਰੀ, ਪੱਚੀ ਲੱਖ ਤੋਂ ਲੈ ਕੇ ਤੀਹ ਲੱਖ ਦੇ ਵਿੱਚ ਜਿਹੜੇ ਕਿ ਪੰਜਾਬ ਦੇ ਪੀੜਤ ਲੋਕ ਨੇ ਇਸ ਕੰਪਨੀ ਤੇ ਜੀ, ਜਿਨ੍ਹਾਂ ਦਾ ਅੱਠ ਹਜ਼ਾਰ ਕਰੋੜ ਰੁਪਈਆ, ਸਰਕਾਰ ਚਾਹਵੇ ਤੇ ਖਜ਼ਾਨੇ ਤੇ ਕੋਈ ਭਾਰ ਨਹੀਂ ਪੈਣ ਵਾਲਾ ਹੈਗਾ। ਕੰਪਨੀ ਦੀਆਂ ਪ੍ਰਾਪਰਟੀਆਂ ਵੇਚ ਕੇ ਜਿਹੜਾ ਕਿ ਪੈਸਾ ਦਿੱਤਾ ਜਾਣਾ। ਇਕੱਲੇ ਪੰਜਾਬ ਦਾ ਨਹੀਂ, ਚਾਰ ਤੋਂ ਛੇ ਸਟੇਟਾਂ ਦਾ ਹੋਰ ਪੈਸਾ ਜਿਹੜਾ ਕਿ ਦਿੱਤਾ ਜਾ ਸਕਦਾ ਹੈ। ਠੀਕ ਹੈ। ਦੋ ਫਰਵਰੀ ਦੋ ਹਜ਼ਾਰ ਸੋਲਾਂ ਦਾ ਫੈਸਲਾ ਹੈ ਸੁਪਰੀਮ ਕੋਰਟ ਦਾ, ਜਦੋਂ ਕਿ ਅਸੀਂ ਲੜਦੇ ਲੜਦੇ ਇਸ ਕੇਸ ਨੂੰ ਅਸੀਂ ਸੁਪਰੀਮ ਕੋਰਟ 'ਚ ਲੈ ਕੇ ਗਏ ਔਰ ਸੁਪਰੀਮ ਕੋਰਟ ਨੇ ਇੱਕ ਰਿਟਾਇਰਡ ਜੱਜ ਆਰ ਐਮ ਲੋਢਾ ਦੀ ਜਿਹੜੀ ਕਿ ਕਮੇਟੀ ਬਣਾ ਕੇ ਉਹਨਾਂ ਨੂੰ ਹੁਕਮ ਜਾਰੀ ਕੀਤਾ ਗਿਆ ਸੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਕਿ ਪੈਸਾ ਦਿੱਤਾ ਜਾਵੇ। ਜੇ ਪੂਰੇ ਆਲ ਓਵਰ ਇੰਡੀਆ ਦੀ ਗੱਲਬਾਤ ਕਰੀਏ ਤੇ ਪੰਜ ਕਰੋੜ ਪਚਾਸੀ ਲੱਖ ਪੀੜਤ ਨੇ ਜੀ ਇਕੱਲੀ ਪਰਲ ਕੰਪਨੀ। ਪਰਲ ਕੰਪਨੀ ਨੇ ਪੰਜ ਕਰੋੜ ਪਚਾਸੀ ਲੱਖ ਲੋਕਾਂ ਦਾ ਪੰਜਾਹ ਹਜ਼ਾਰ ਕਰੋੜ ਰੁਪਈਆ ਦੇਣਾ ਜੀ। ਜਿਹੜੀ ਸੀਬੀਆਈ ਦੀ ਰਿਪੋਰਟ ਹੈ, ਉਹਦੇ ਵਿੱਚ ਜਿਹੜੀ ਕਿ ਦੋ ਲੱਖ ਕਰੋੜ ਦੀ ਪ੍ਰਾਪਰਟੀ ਜਿਹੜੀ ਸੀਬੀਆਈ ਨੇ ਕੱਢੀ ਹੈ ਪਰਲ ਕੰਪਨੀ ਦੀ, ਤੇ ਉਸ ਦੇ ਵਿੱਚ ਜੇ ਦੇਣਦਾਰੀ ਦੇਖੀ ਜਾਵੇ ਤੇ ਬਹੁਤ ਥੋੜੀ ਹੈਗੀ ਹੈ, ਸੌਖਾ ਦਿੱਤਾ ਜਾ ਸਕਦਾ। ਪਰ ਸਰਕਾਰਾਂ ਦੀਆਂ ਜਿਹੜੀਆਂ ਕਿ ਨੀਤਾਂ ਨਹੀਂ ਹੈਗੀਆਂ ਕਿ ਪੀੜਤਾਂ ਨੂੰ ਪੈਸਾ ਮਿਲ ਜਾਵੇ। ਸਰਕਾਰਾਂ ਦੀਆਂ ਨੀਤਾਂ ਇਹ ਨੇ ਕਿ ਜਿਹੜੀ ਕੰਪਨੀ ਦੀ ਪ੍ਰਾਪਰਟੀ ਹੈ, ਪੀੜਤ ਲੋਕ ਹੌਲੀ ਹੌਲੀ ਜਿਹੜੇ ਕਿ ਠੰਡੇ ਪੈ ਜਾਣ ਔਰ ਇਹ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਸਾਡੇ ਚਹੇਤਿਆਂ ਨੂੰ ਜਾਂ ਸਾਡੇ ਲੋਕਾਂ ਦੇ ਕੋਲੇ ਆ ਜਾਣ ਔਰ ਉਹ ਆਪਣੀਆਂ ਸੱਤ ਪੁਸ਼ਤਾਂ ਦੀ ਇੱਥੋਂ ਜਿਹੜੀ ਕਿ ਪ੍ਰਾਪਰਟੀ ਬਣਾਉਣਾ ਚਾਹੁੰਦੀਆਂ ਨੇ, ਨਾ ਕਿ ਪੀੜਤਾਂ ਨੂੰ ਪੈਸਾ ਦੇਣਾ ਚਾਹੁੰਦੀਆਂ। ਅੱਜ ਅਸੀਂ ਮਾਨ ਸਾਹਿਬ ਦੇ ਕੋਲੇ ਇਹ ਫਰਿਆਦ ਲੈ ਕੇ ਆਏ ਹਾਂ ਕਿ ਤੁਸੀਂ ਇਸ ਮੁੱਦੇ ਤੇ ਕਿ ਸਾਡੇ ਨਾਲ ਜਿਹੜਾ ਕਿ ਪੀੜਤਾਂ ਦੇ ਨਾਲ ਬਹੁਤ ਵੱਡਾ ਜਿਹੜਾ ਧੱਕਾ ਹੋਇਆ ਤੇ ਉਸ ਦਾ ਹੱਲ ਤੁਸੀਂ ਕਰਵਾਓ। ਤੁਸੀਂ ਪੰਜਾਬ ਦੀ ਨਹੀਂ, ਤੁਸੀਂ ਇੰਟਰਨੈਸ਼ਨਲ ਆਵਾਜ਼ ਹੋ ਤੇ ਇਸ ਕਰਕੇ ਤੁਹਾਡੀ ਆਵਾਜ਼ ਨੂੰ ਜਿਹੜਾ ਕਿ ਪ੍ਰਮਾਤਮਾ ਤੱਕ ਵੀ ਸੁਣਿਆ ਜਾਂਦਾ ਹੈ ਤੇ ਤੁਸੀਂ ਜਿਹੜਾ ਕਿ ਸਾਡਾ ਪੀੜਤ ਲੋਕਾਂ ਦਾ ਹੱਲ ਕਰਵਾਓ। ਅੱਜ ਅਸੀਂ ਫਰਿਆਦ ਮਾਨ ਸਾਹਿਬ ਕੋਲੇ ਲੈ ਕੇ ਆਏ ਸੀ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਨੂੰ ਮਾਨ ਸਨਮਾਨ ਦਿੱਤਾ ਔਰ ਇਸ ਚੀਜ਼ ਤੇ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਤੇ ਇਹ ਵਿਸ਼ਾ ਜਿਹੜਾ ਕਿ ਚੱਕਿਆ। ਅਸੀਂ ਧੰਨਵਾਦ ਕਰਦੇ ਹਾਂ ਪੂਰੀ ShiromaniAkaliDalAmritsar ਦਾ ਜੀ, ਜਿਨ੍ਹਾਂ ਨੇ ਇਸ ਵਿਸ਼ੇ ਨੂੰ ਅੱਜ ਚੱਕਿਆ ਹੈਗਾ ਔਰ ਅਸੀਂ ਰਿਣੀ ਹਾਂ ਔਰ ਜਿੰਨੇ ਜੋਗੇ ਹੋਏ ਅਸੀਂ ਇਹਨਾਂ ਦਾ ਸਾਥ ਵੀ
ਹਾਂ,
ਵੋਟਾਂ 'ਚ ਸਹਿਯੋਗ ਦੇਵੋਗੇ?
ਦੇਵਾਂਗੇ ਜੀ।
ਸਹਿਯੋਗ ਦਿਓ।
ਬਿਲਕੁਲ ਜੀ, ਜਿਹੜਾ ਸਾਡੀ ਆਵਾਜ਼ ਉਠਾਏਗਾ, ਜਿਹੜੇ ਲੋਕਾਂ ਦੇ ਖੂਨ ਪਸੀਨੇ ਦੇ ਪੈਸੇ ਮੁੜਾਉਣ ਮੜਵਾਉਣ ਵਾਸਤੇ ਮਿਹਨਤ ਕਰੇਗਾ ਹੈਗਾ ਜੀ, ਤੇ ਵੱਡੀ ਗੱਲ ਇਹੀ ਹੈ ਕਿ ਉਹ ਲੋਕ ਸਾਥ ਉਸ ਬੰਦੇ ਦਾ ਜ਼ਰੂਰ ਦੇਣਗੇ ਜੀ, ਉਸ ਕੈਂਡੀਡੇਟ ਦਾ।
ਤੇ ਸਰਕਾਰ ਦਾ ਵਿਰੋਧ ਸਰਕਾਰ ਨੇ।
ਉੱਥੇ ਦੂਜੇ ਪਾਸੇ ਇਸ ਮੌਕੇ ਤੇ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇ ਵਿੱਚ ਮੇਰੇ ਕੋਲੇ ਆਏ ਹੈ ਕਿ ਤੁਸੀਂ ਸਾਨੂੰ ਇਨਸਾਫ ਦਿਵਾਓ, ਤੇ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਫੇਰ ਜਿਹੜੇ ਦਸਤਾਵੇਜ਼ ਮੇਰੇ ਕੋਲੇ ਹੈ ਮੈਂ ਮੌਜੂਦਾ ਗਵਰਨਮੈਂਟ ਨੂੰ ਭੇਜ ਦਿੰਦਾ। ਇਹ ਦਿਨਕਰ ਗੁਪਤਾ ਸਾਹਿਬ ਜਦੋਂ ਐਨ ਆਈ ਏ ਦੇ ਡਾਇਰੈਕਟਰ ਸੀਗੇ, ਹੁਣੇ ਰਿਟਾਇਰ ਹੋਏ ਹੈ, ਐਨ ਆਈ ਏ ਨੂੰ ਵੀ ਮੈਂ ਕੀਤੀ, ਕਿਉਂ ਕਰਕੇ ਇੰਟਰਨੈਸ਼ਨਲ ਰੈਕਟ ਸੀਗਾ ਕਿ ਪਾਕਿਸਤਾਨ ਤੋਂ ਏਅਰ ਫੋਰਸ ਦੇ ਸਟੇਸ਼ਨ ਨੂੰ ਅਟੈਕ ਕਰਤਾ ਸੀਗਾ। ਮੌਕੇ ਤੇ ਇੱਕ ਐਸ ਪੀ ਸੀਗਾ, ਉਹ ਇੱਕ ਆਪਣਾ ਸੁਨਿਆਰਾ ਲੈ ਕੇ ਗਿਆ ਸੀ ਆਪਣੀ ਕਾਰ ਤੇ, ਜਿਹੜੀ ਉਹਦੀ ਕਾਰ ਨਹੀਂ ਸੀ, ਉਹ ਗੁਰਦਾਸਪੁਰ ਪੁਲਿਸ ਦੀ ਸਰਕਾਰ ਸੀ। ਪਰ ਦੇਖੋ, ਇਹ ਨਾ ਐਨ ਆਈ ਏ ਨੇ ਕੀਤਾ, ਨਾ ਪੁਲਿਸ ਨੇ ਤਫਤੀਸ਼ ਕੀਤੀ। ਉਹ ਐਸ ਪੀ ਨੂੰ ਇੱਧਰਲੇ ਪਾਸੇ ਤਾਂ ਸਜ਼ਾ ਨਹੀਂ ਦਿੱਤੀ, ਇੱਧਰਲੇ ਪਾਸੇ ਆਏ ਨਹੀਂ। ਜਿਹੜੇ ਜਿਹੜੀ ਅਸਲੀ ਗੱਲ ਸੀਗੀ, ਉਹਨੂੰ ਸਜ਼ਾ ਦਿੱਤੀ ਕਿ ਤੂੰ ਇੱਕ ਲੇਡੀ ਕਾਂਸਟੇਬਲ ਦੇ ਨਾਲ ਛੇੜਖਾਨੀ ਕੀਤੀ ਹੈ ਤੇ ਤੈਨੂੰ ਸਰਵਿਸ ਤੋਂ ਮੌਕੂਫ ਕੀਤਾ ਜਾਂਦਾ ਹੈ ਜਾਂ ਜੇਲ੍ਹ ਭੇਜਿਆ ਜਾਂਦਾ। ਪਰ ਆਹ ਜਿਹੜਾ ਪਰਲ ਦਾ ਕੇਸ ਆ, ਇਹ ਨਹੀਂ ਆਇਆ। ਇਹ ਇਹ ਹੁਣ ਬੈਠੇ ਆ ਭੁੱਲਰ ਸਾਹਿਬ, ਬਾਰਡਰ ਤੋਂ ਆਏ ਆ ਵਿਚਾਰੇ, ਪਤਾ ਨਹੀਂ ਇਹ ਟੱਪ ਕੇ ਆਏ ਆ ਬਾਰਡਰ, ਸਿੱਧੇ ਆ ਗਏ ਮੇਰੇ ਕੋਲ, ਤੇ ਹੁਣ ਬਾਕੀ ਇਹ ਦੱਸ ਦਿੰਦੇ ਆ ਤੁਹਾਨੂੰ। ਇਹ ਬਹੁਤ ਵੱਡਾ ਕੇਸ ਹੈ ਜਿਹੜਾ ਮੈਂ ਤੁਹਾਡੇ ਨੋਟਿਸ ਲਿਆਂਦਾ। ਇਹ ਇੰਟਰਨੈਸ਼ਨਲ ਰੈਪਰਕਸ਼ਨਸ ਨੇ, ਜੋ ਕਰਕੇ ਉਦੋਂ ਸਿੰਡੀਕੇਟ ਸੁਖਬੀਰ ਸਿੰਘ ਨੇ ਸਮਗਲਰਸ ਦੀ ਸਾਰੀ ਦੁਨੀਆ ਦੀ ਬਣਾਤੀ ਸੀ, ਜਦੋਂ ਇਹਨਾਂ ਦੀ ਕੰਪਨੀ ਨੇ ਸਾਰਾ ਖਰਚਾ ਝੱਲਿਆ ਕੌਡੀ ਮੈਚਿਸ ਦਾ, ਤੇ ਉਹ ਕੌਡੀ ਮੈਚਿਸ ਫਰਜ਼ੀ ਸੀਗੇ, ਅਸਲੀ ਸੀਗਾ ਕਿ ਵਰਲਡ ਦੇ ਸਾਰੇ ਸਮਗਲਰਸ ਇਕੱਠੇ ਕਰ ਲੈਣੇ।
ਮਾਨ ਸਾਹਿਬ, ਤੁਸੀਂ ਹੁਣੀ ਗੱਲ ਕੀਤੀ ਹੈ ਕਿ ਇਹ ਅ, ਆਪ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਸੀ ਇਹ ਅ, ਅ, ਲੱਗਦਾ ਨਹੀਂ ਕਿ
ਹਾਂ। ਆਪਣੇ ਮੈਨੀਫੈਸਟੋ 'ਚ।
ਤਾਂ ਦੱਸ ਦਈਏ ਕਿ ਪਰਲ ਕੰਪਨੀ ਦੇ ਵੱਲੋਂ ਵੱਡਾ ਘੁਟਾਲਾ ਕੀਤਾ ਜਾਂਦਾ ਹੈ, ਅਧਿਕਾਰੀਆਂ ਤੇ ਵੱਡੇ ਇਲਜ਼ਾਮ ਲੱਗਦੇ ਨੇ। ਇਸ ਮਾਮਲੇ ਦੀ ਲਗਾਤਾਰ ਜਾਂਚ ਵੀ ਕੀਤੀ ਜਾ ਰਹੀ ਹੈ, ਪਰ ਜਿਹੜੇ ਪੰਜਾਬ ਦੇ ਵਿੱਚ ਇਸ ਕੰਪਨੀ ਦੇ ਪੀੜਤ ਲੋਕ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲੰਬੇ ਸਮੇਂ ਤੋਂ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੇ ਪੈਸੇ ਡੁੱਬੇ ਸਨ ਅਤੇ ਹੁਣ ਜਦੋਂ ਲੋਕ ਸਭਾ ਚੋਣਾਂ ਨੇ, ਇਸ ਦੌਰਾਨ ਅਸੀਂ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਕੋਲ ਪਹੁੰਚੇ ਹਾਂ ਤੇ ਕਿਹਾ ਕਿ ਸਾਡੇ ਇਸ ਮੁੱਦੇ ਨੂੰ ਚੁੱਕਿਆ ਜਾਵੇ ਤੇ ਅਜਿਹੇ ਦੇ ਵਿੱਚ ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਇਸ ਚੋਣਾਂ ਦੇ ਵਿੱਚ ਅਸੀਂ ਐਮਪੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਸਾਥ ਦੇਵਾਂਗੇ।